ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ ਵਿੱਚ ਦੋਸਤੋ। ਹਾਂਜੀ, ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਦੋਸਤੋ, ਸਵੇਰ ਦਾ ਟਾਈਮ ਹੈ ਤੇ ਮੈਂ ਨਾ ਮੁੰਨੀ ਦੇ ਕਤੂਰਿਆਂ ਨੂੰ ਲੱਗਾ ਪਾਣ ਦੁੱਧ, ਕਿਉਂਕਿ ਅੱਜ ਮੁੰਨੀ ਦੇ ਦੋ ਕਤੂਰੇ ਲੈ ਜਾਣੇ ਹੈ ਇੱਕ ਬੰਦੇ ਨੇ, ਜਿਨ੍ਹਾਂ ਨੇ ਖੜਨੇ ਸੀ, ਤੇ ਅੱਜ ਉਹ ਆ ਰਹੇ ਹੈ। ਤੇ ਇੱਕ ਜਿਹੜੀ ਕਤੂਰੀ ਸੀ ਉਹ ਵਿਚਾਰੀ ਮਰ ਗਈ ਠੰਡ ਨਾਲ, ਪਤਾ ਨਹੀਂ ਕੀ ਦਿੱਕਤ ਹੋ ਗਈ ਉਸ ਨੂੰ। ਬੜੀ ਕੋਸ਼ਿਸ਼ ਕੀਤੀ ਬਚਾਉਣ ਦੀ ਤੇ ਉਹਨੂੰ ਪਤਾ ਨਹੀਂ ਠੰਡ ਲੱਗ ਗਈ। ਇੱਕ ਦਿਨ ਰਾਤ ਨਿਕਲ ਗਏ ਸੀ ਨਾ ਬਾਹਰ ਸਾਰੇ ਜਣੇ, ਉਹਨੇ ਠੰਡਾ ਪਾਣੀ ਵਗੈਰਾ ਪੀ ਲਿਆ ਸੀ ਤੇ ਉਹ ਤੇ ਵਿਚਾਰੀ ਮਰ ਗਈ ਸੀ। ਤੇ ਹੁਣ ਆਪਣੇ ਕੋਲ ਚਾਰ ਕਤੂਰੇ ਤੇ ਇੱਕ ਕੁੱਤੀ ਹੈ ਬੱਚੀ, ਤੇ ਉਹ ਇੱਕ ਕਤੂਰਾ ਤੇ ਕਤੂਰੀ ਲੈ ਜਾਣੇ ਆ ਇੱਕ ਬੰਦੇ ਨੇ, ਉਹ ਆ ਰਹੇ, ਤੇ ਇੱਕ ਹੋਰ ਕਿਸੇ ਨੇ ਲੈ ਜਾਣਾ ਤੇ ਇੱਕ ਮੇਰੇ ਭਾਂਜੇ ਨੇ ਲੈ ਜਾਣਾ। ਸਾਡੇ ਕੋਲ ਇੱਕ ਬਚਣਾ। ਤੇ ਚਲੋ ਦੇਖਦੇ ਹਾਂ, ਅੱਜ ਲਾਸਟ ਵੀਡੀਓ ਬਣਾਉਂਦਾ ਆ ਆਪਣੇ ਬੱਚਿਆਂ ਨਾਲ। ਮੈਂ ਧਿਆਨ ਨਾਲ ਉਹਨਾਂ ਨੂੰ ਰਾਤੀ ਵੀ ਸਵੇਰੇ ਵੀ ਦੁੱਧ ਪਾ ਦਿੰਦਾ ਸੀ, ਰੋਟੀ ਵਗੈਰਾ ਥੋੜ੍ਹੀ ਥੋੜ੍ਹੀ। ਤੇ ਚਲੋ ਦੇਖਦੇ ਹਾਂ। ਲੈ ਲਿਆ ਇਹ ਬਾਲਟਾ ਛੋਟਾ, ਕਿਉਂਕਿ ਫਿਰ ਆਰਾਮ ਨਾਲ ਸਾਰੇ ਪੀ ਲੈਣਗੇ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਿੰਦੇ ਹਾਂ। ਚੱਲਦੇ ਹਾਂ ਹੁਣ ਆਪਾਂ ਬੱਚਿਆਂ ਕੋਲ। ਸਾਰੇ ਮੈਂ ਬਾਹਰ ਕੱਢਤੇ ਸੀ। ਅੱਜ ਉਹਨੂੰ ਮਿਲਾ ਲੈ, ਕੁੱਤੀ ਨੂੰ ਨਾ। ਆ ਲਓ, ਆ ਲਓ ਕੁਰੀ ਕੁਰੀ ਪੀ ਲਓ। ਆ ਇੱਕ ਕੁਰੀ, ਬਾਕੀ ਸਭ ਕੁਰੇ ਨੇ। ਹਾਂ, ਉਹਨੂੰ ਬੁਲਾ ਕੁਰੇ, ਆ ਜਾ, ਪੀ ਲੈ। ਮੈਨੂੰ ਕਿਹੜਾ ਲੱਭਣ ਦਿਆ। ਖੁਦ ਪੀ ਰਹੇ ਨੇ ਸਭ। ਵੜ ਜਾ ਤੂੰ ਵੀ। ਸ਼ੈਤਾਨ ਬੱਚੇ। ਅੱਜ ਸਾਰਿਆਂ ਨੇ ਵਿਛੜ ਜਾਣਾ ਵਿਚਾਰਿਆਂ ਨੇ, ਇੱਕ ਸਾਡਾ ਹੀ ਰਹਿਣਾ ਇੱਥੇ ਰੋਮੀ। ਫਿਰ ਆਪਾਂ ਇਸ ਨਾਲ। ਹਟ, ਤੈਨੂੰ ਨਹੀਂ ਪਾਣਾ, ਤੂੰ ਖਾ ਲੈਣੀ ਰੋਟੀ। ਚਲੇ ਜਾਣਾ ਅੱਜ ਬੱਚਿਆਂ ਨੇ ਸਾਰੇ। ਤੂੰ ਜਿਹੜੀ ਦੂਰ ਦੂਰ ਰਹਿੰਦੀ ਸੀ ਨਾ, ਇੱਕ ਨਹੀਂ ਰਹਿਣਾ ਹੈ। ਹਟ, ਕੁਛ ਨਹੀਂ ਕਹਿਣ ਲੱਗਾ, ਹਟ। ਗਧੀ ਜੀ ਕਿੱਦਾਂ ਕਰਦੀ ਭੁੱਖੜ। ਪੀ ਲਿਆ ਏ?
ਕਿੱਦਾਂ ਮੂੰਹ ਲਬੇੜ ਲਏ ਗਧਿਆਂ ਨੇ, ਹੈਂ? ਹੁਣ ਇੱਕ ਦੂਜੇ ਦਾ ਮੂੰਹ ਚੱਟਣਗੇ।
ਪਕਾ ਪਕਾ ਮੈਂ ਨਹਾਉਣਾ।
ਇੱਕ ਆਪਣੀ ਗੋਰੀ ਮਰ ਗਈ ਸੀ, ਛੋਟੀ ਜਿਹੀ ਵਿਚਾਰੀ, ਕੁਛ ਖਾਂਦੀ ਪੀਂਦੀ ਨਹੀਂ ਸੀ, ਮੈਂ ਫਿਰ ਵੀ ਦੁੱਧ ਪਿਆਉਂਦਾ ਸੀ ਪਰ ਨਹੀਂ ਖਾਂਦੀ। ਪੀ ਲਿਆ ਦੁੱਧ? ਚਲੇ ਜਾਣਾ ਆਪੋ ਆਪਣੇ ਟਿਕਾਣੇ ਤੇ ਤੁਸੀਂ। ਅੱਜ ਦਾ ਦਿਨ ਖੇਡ ਲਓ ਸਾਰੇ ਜਣੇ। ਆ ਲੈ ਜਾ ਕੇ ਵਿੱਚ ਹੀ ਵੜ ਗਿਆ, ਲੈ ਜਾ ਉੱਥੇ ਰੱਖ। ਚਲੋ ਖੇਡੋ ਹੁਣ ਘੜੀ ਬਾਹਰ। ਕੀ ਕਰਦੇ ਆ? ਇੱਕ ਕੂਰੀ ਇੱਕੋ ਬਚੀ, ਇੱਕ ਛੋਟੀ ਸੀ, ਉਹ ਵਿਚਾਰੀ ਮਰ ਗਈ, ਪਤਾ ਨਹੀਂ ਕੀ ਹੋਇਆ, ਕੱਲ੍ਹ ਪਰਸੋਂ ਮਰ ਗਈ ਸੀ। ਤੇ ਆਹ ਏ ਸਾਡਾ ਵਾਲਾ ਪਿਆਰਾ ਜਿਹਾ। ਆਹ ਇਹ ਦੇ ਦੇਣਾ ਏ ਮੇਰੇ ਫੁੱਫੜ ਜੀ ਦੇ ਭਰਾ ਨੂੰ, ਉਹਨਾਂ ਦੇ ਬੱਚਿਆਂ ਨੇ ਲੈ ਜਾਣਾ। ਤੇ ਆਹ ਕੁੱਤਾ ਕਾਲਾ ਤੇ ਕੁੱਤੀ ਜਿਹੜੀ ਕਾਲੀ, ਇਹ ਲੈ ਜਾਣੇ ਇੱਕ ਬੰਦੇ ਨੇ। ਤੇ ਆਹ ਵਾਲਾ ਸ਼ਾਇਦ ਮੇਰਾ ਭਾਂਜਾ ਲੈ ਜੇ। ਸਾਰਿਆਂ ਨੇ ਜੀਅ ਤੇ ਨਹੀਂ ਕਰਦਾ ਇਹਨਾਂ ਨੂੰ ਵਿਛੋੜਨ ਤੋਂ ਮਾਂ ਤੋਂ, ਪਰ ਕੀ ਕਰੇ, ਮਜਬੂਰੀ ਹੁੰਦੀ ਹੈ। ਇੰਨੇ ਜਿਹੇ ਕਿਹੜੇ ਬੱਚੇ ਰੱਖੇ ਜਾਂਦੇ। ਸਾਰਿਆਂ ਨੇ ਵਿਚਾਰਿਆਂ ਨੇ ਵਿਛੜ ਜਾਣਾ, ਖੇਡਦੇ ਹੀ ਸ਼ਰਾ। ਇਹ ਇਕੱਲੇ ਨੇ ਰਹਿ ਜਾਣਾ ਸਾਡੇ ਵਾਲੇ ਨੇ, ਗੁੱਗੂ ਨੇ। ਬੜਾ ਖਰਾਬ ਹੈ, ਬੜਾ ਪਿਆਰਾ ਬੱਚਾ। ਤਾਂ ਹੀ ਮੇਰੀ ਲਾਸਟ ਵੀਡੀਓ ਇਹਨਾਂ ਬਹੁਤ ਧਿਆਨ ਰੱਖਦਾ ਸੀ ਮੈਂ ਇਹਨਾਂ ਦਾ, ਅੰਦਰ ਵਾੜ ਵਾੜ ਕੇ ਰੱਖਦਾ ਸੀ ਕਿਉਂਕਿ ਬਾਹਰ ਡਰ ਰਹਿੰਦਾ ਸੀ ਨਾ, ਮੱਝਾਂ ਥੱਲੇ ਬਹੁਤ ਜਾਂਦੇ ਸੀ। ਤੇ ਇੱਕ ਆਹ ਸਾਡੇ ਵਾਲੇ ਦਾ ਤੇ ਪੈਰ ਮੱਝ ਦੱਬ ਦੇਣ ਲੱਗੀ ਸੀ, ਬਚ ਗਿਆ ਵਿਚਾਰਾ। ਬਸ ਦੁੱਧ ਪੀ ਲਿਆ ਹੁਣ, ਮਸਤੀ ਵੇਖੋ ਇਹਨਾਂ ਦੀ। ਮੋਟੂ, ਰੋਮੀ, ਰੋਮੀ, ਬੁੱਥੀਆਂ ਕਿੱਦਾਂ ਲਬੇੜੀਆਂ ਹੈ। ਓਏ ਓਏ, ਆਹ ਦੋਨੇ ਇੱਕੋ ਜਿਹੇ ਆ, ਬੜੇ ਪਿਆਰੇ ਲੱਗਦੇ। ਆਜੋ ਆਜੋ, ਚੀ ਚੀ ਚੀ, ਆਜੋ ਰੋਮੀ। ਦੇਖੋ ਮੈਨੂੰ ਬਹੁਤ ਪਛਾਣਦੇ, ਬਹੁਤ ਜ਼ਿਆਦਾ ਕਰਦੇ। ਜਦੋਂ ਮੈਂ ਕੱਢਦਾ ਮਾਂ ਥੱਲੇ ਨਹੀਂ ਜਾਂਦੇ, ਮੇਰੇ ਕੋਲ ਆਉਂਦੇ ਭੱਜੇ ਵੀ ਦੁੱਧ ਪਾਉਂਦਾ ਏ ਸਾਨੂੰ। ਚਲੋ।
ਹਟ, ਕਿਹਨੂੰ ਭੌਂਕਣ ਦੀ ਮੁੰਨੀ? ਆਹ ਵੇਖੋ। ਨਵੇਂ ਸਾਲ ਵਾਲੇ ਦਿਨ ਥੋੜ੍ਹੀ ਵਧੀਆ ਧੁੱਪ ਨਿਕਲ ਗਈ ਸੀ, ਵਧੀਆ ਦਿਨ ਚੜ੍ਹ ਗਿਆ ਸੀ ਤੇ ਇੱਕ ਲੋਹੜੀ ਵਾਲੇ ਦਿਨ, ਤੇ ਬਾਕੀ ਸਭ ਇਦਾਂ ਹੀ ਠੰਡ ਯੂਪੀ 'ਚ ਵੀ ਪੈ ਰਹੀ ਹੈ ਤੇ ਬਹੁਤ ਜ਼ਿਆਦਾ ਅੱਜ ਵੀ ਇਦਾਂ ਹੀ ਹੈ ਮਾਹੌਲ। ਦੇਖ ਸਕਦੇ ਹੋ ਤੁਸੀਂ ਵਿਊ। ਯਾਰ, ਮੇਰਾ ਮਨ ਨਹੀਂ ਕਰਦਾ ਵੀ ਛੋੜਨ ਨੂੰ, ਪਰ ਕੀ ਕਰੇ, ਮਜਬੂਰੀ। ਮੈਨੂੰ ਬੜੀ ਅਟੈਚਮੈਂਟ ਜਿਹੀ ਹੋ ਗਈ ਸੀ ਬੱਚਿਆਂ ਨਾਲ। ਬਸ ਰਾਤ ਨੂੰ ਵੀ ਉਹਨਾਂ ਦਾ ਧਿਆਨ ਦੇਖਣਾ ਵੀ ਕਿਤੇ ਬਾਹਰ ਬੂਰ ਨਾ ਨਿਕਲ ਕੇ ਠੰਡ 'ਚ ਫਿਰਦੇ ਰਹਿਣ। ਇੱਕ ਵਿਚਾਰਾ ਇਦਾਂ ਹੀ ਤਾਂ ਹੀ ਕਰਕੇ ਮਰ ਗਈ ਵਿਚਾਰੀ ਕੂਰੀ ਜਿਹੀ, ਉਹਨੂੰ ਵੀ ਕਿਸੇ ਨੇ ਚਲੋ ਪਾਲ ਲੈਣਾ ਸੀ। ਮੈਂ ਸੋਚਦਾ ਵੀ ਚਲੋ ਇੱਦਾਂ ਨਾ ਰੁਲਣ ਵਿਚਾਰੇ, ਚਲੋ ਕੋਈ ਨਾ ਕੋਈ ਇਹਨਾਂ ਨੂੰ ਵਧੀਆ ਤਰੀਕੇ ਨਾਲ ਪਾਲ ਲੇ। ਚਲੋ ਜਿਨ੍ਹਾਂ ਨੇ ਵੀ ਲੈ ਕੇ ਜਾਣੇ ਇਹਨਾਂ ਨੂੰ, ਉਹ ਪਾਲਣਗੇ ਵਧੀਆ ਤਰੀਕੇ ਨਾਲ। ਦੇਖੋ ਕਿੰਨਾ ਪਿਆਰ ਹੋ ਜਾਂਦਾ ਨਾ ਜਾਨਵਰਾਂ ਦਾ, ਸਭ ਮੇਰੇ ਆਲੇ ਦੁਆਲੇ ਹੀ ਘੁੰਮਣ ਦੇ। ਗੁੱਗੀ ਜੀਆਂ, ਆਪਣੀਆਂ ਗੁੱਗੀਆਂ ਜੀਆਂ ਦੇਖਦੀਆਂ ਸੋਹਣਿਆ। ਔਰ ਮਾਂ ਤੁਹਾਡੀ ਇੱਧਰ ਭੱਜੀ ਜਾਂਦੀ। ਕੌਣ ਕਿੱਧਰ ਵੜ ਗਏ? ਆ ਵੇਖ ਇੱਧਰ ਸਾਰੇ ਉੱਥੇ ਵੜ ਗਿਆ।
ਵੜਦੀ ਨਹੀਂ।
ਪੂਛ ਗਿੱਛ ਤਾਂ ਵੇਖੋ। ਮੱਝ ਤੇ ਚੜਾਉਣਾ ਵੇਖੋ। ਓਏ। ਦੇਖਣ ਦਿਆ ਕੁੱਦੂ। ਓਹੋ, ਉੱਧਰ ਵੇਖੋ। ਮੱਝ ਕੁਛ ਨਹੀਂ ਕਹਿੰਦੀ ਵਿਚਾਰੀ, ਕਿੱਦਾਂ ਪੰਗੇ ਲੈਂਦੀ ਉਹਦੇ ਨਾਲ।
ਓਏ। ਦੇਖੋ, ਮੱਝ ਨੂੰ ਵੀ ਪਤਾ ਹੈ ਜਵਾਕ ਬੱਚੇ ਨੇ, ਕੁਛ ਨਹੀਂ ਕਹਿੰਦੀ ਵਿਚਾਰੀ, ਮਸਤ ਹੋਈ।
ਹੁਣ ਦੇਖਦੇ ਹਾਂ ਦੋ ਕਤੂਰਿਆਂ ਨੂੰ ਵੀਰ ਲੈਣ ਆਉਂਦਾ ਕਿ ਨਹੀਂ, ਜਿਹਨੇ ਖੜਨੇ ਸੀ। ਬਾਕੀ ਦੇਖੋ, ਉਹ ਲਾਰੇ ਹੀ ਲਾਉਂਦਾ ਰਹਿੰਦਾ ਹੈ, ਕਈ ਦਿਨ ਦਾ ਕਹਿ ਰਿਹਾ ਅੱਜ ਆਉਣਾ, ਅੱਜ ਆਉਣਾ। ਓਕੇ ਦੋਸਤੋ, ਜੇ ਵਲੌਗ ਤੁਹਾਨੂੰ ਵਧੀਆ ਲੱਗਾ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਨਵੇਂ ਵਲੌਗ ਵਿੱਚ। ਧੰਨਵਾਦ ਜੀ।